ਕੀ ਦੋਸ਼ੀ ਹੋਊਗਾ ਕਿਸੇ ਦਾ, ਉਹਨੇ ਕੀ ਵਿਗਾੜਿਆ ਹੋਣਾ ਵਾ ਜੋ ਇਹ ਹਾਲਾਤ ਨੇ। ਇਹ ਦੇਖੋ, ਰੱਬ ਦਾ ਖੌਫ ਖਤਮ ਹੋ ਗਿਆ, ਇਨਸਾਨੀਅਤ ਖਤਮ ਹੋ ਗਈ ਆ। ਨਵ ਜੰਮਿਆ ਬੱਚਾ। ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ, ਸੀਪੀ ਸਾਹਿਬ ਤੋਂ ਮੰਗ ਕਰਦਾ, ਇਹੋ ਜਿਹੇ ਬੰਦਿਆਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਣੀ। ਬਿਨਾਂ ਕੱਪੜੇ ਤੋਂ, ਬਿਨਾਂ ਕੱਪੜੇ ਤੋਂ ਕਿੰਨੀ ਇਨਸਾਨੀਅਤ ਆ, ਦੇਖੋ ਮਰ ਗਈ ਆ। ਇਹ ਦੇਖੋ, ਰੱਬ ਦਾ ਖੌਫ ਖਤਮ ਹੋ ਗਿਆ, ਇਨਸਾਨੀਅਤ ਖਤਮ ਹੋ ਗਈ ਆ। ਨਵ ਜੰਮਿਆ ਬੱਚਾ, ਲੋਕੀ ਗੁਰਦੁਆਰੇ ਮੰਦਰਾਂ 'ਚ ਜਾ ਰਹੇ ਨੇ ਵੀ ਸਾਡੇ ਔਲਾਦ ਹੋ ਜਵੇ। ਜਿਨ੍ਹਾਂ ਨੂੰ ਰੱਬ ਇਦਾਂ ਔਲਾਦ ਦਿੰਦਾ ਵਾ, ਉਹ ਨਾਲਿਆਂ 'ਚ ਸੁੱਟਦੇ ਫਿਰਦੇ ਆ। ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ, ਸੀਪੀ ਸਾਹਿਬ ਤੋਂ ਮੰਗ ਕਰਦਾ, ਇਹੋ ਜਿਹੇ ਬੰਦਿਆਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ।
ਇਹ ਕਿੱਥੇ ਮਿਲਿਆ ਬੱਚੇ ਜੀ? ਇਹ ਕਿਹੜਾ ਇਲਾਕਾ ਪੈਂਦਾ ਹੈ, ਕਿਸ ਜਗ੍ਹਾ ਤੇ ਮਿਲਿਆ?
ਇਹ ਸਾਡਾ ਕਿਰਪਾਲ ਨਗਰ ਏਰੀਆ ਪੈਂਦਾ ਜੀ, ਇਹ ਗਲੀ ਨੰਬਰ ਦੋ ਔਰ ਤਿੰਨ ਦੇ ਵਿੱਚ ਆ ਜੀ, ਬਿਲਕੁਲ ਨਾਲੇ ਦੇ ਨਾਲ ਆ ਜੀ। ਇਹ ਪੁਲੀ ਤੋਂ ਕਿਸੇ ਨੇ ਬੱਚਾ ਸੁੱਟਿਆ ਜਾਂ ਪਿੱਛੋਂ ਬੱਚਾ ਰੁੜ ਕੇ ਆਇਆ ਵਾ, ਤਾਂ ਅੱਜ ਸਵੇਰੇ ਦੇਖਿਆ ਗਿਆ ਵਾ। ਤਾਂ ਸਾਡੇ ਇਨਸਾਨੀਅਤ ਦੇ ਤੌਰ ਤੇ ਸਾਡੇ ਰਾਧੇ ਜੀ ਆ, ਸ਼ੇਰੂ ਜੀ ਆ, ਇਹਨਾਂ ਨਾਲ ਸਾਡੇ ਵਲੰਟੀਅਰ ਨੇ, ਇਹਨਾਂ ਨੇ ਰਲ ਕੇ ਸਹਿਯੋਗ ਕਰਕੇ ਇਹਨਾਂ ਨੂੰ ਅਸੀਂ ਬਾਹਰ ਕੱਢਿਆ।
ਮਤਲਬ ਨਾਲੇ 'ਚ ਤੈਰਦਾ ਆ ਰਿਹਾ ਸੀ ਬੱਚੇ?
ਨਾਲੇ 'ਚ, ਨਾਲੇ 'ਚ, ਔਰ ਉੱਤੇ ਕੋਈ ਕੱਪੜਾ ਨਹੀਂ ਸੀਗਾ।
ਮਤਲਬ ਬਿਨਾਂ ਕੱਪੜੇ ਤੋਂ ਇੱਥੇ ਸੁੱਟਿਆ।
ਬਿਨਾਂ ਕੱਪੜੇ ਤੋਂ, ਬਿਨਾਂ ਕੱਪੜੇ ਤੋਂ ਕਿੰਨੀ ਇਨਸਾਨੀਅਤ ਆ, ਦੇਖੋ ਮਰ ਗਈ ਆ। ਕਿੱਦਾਂ ਦੇ ਲੋਕ ਨੇ, ਮੰਦਰਾਂ ਜਾ ਕੇ ਨੱਕ ਰਗੜਦੇ ਪਏ ਆ ਲੋਕੀ ਵੀ ਸਾਡੇ ਔਲਾਦ ਹੋ ਜਾਵੇ, ਉਹ ਵੀ ਮੁੰਡਾ। ਕਿੱਦਾਂ
ਜਿਹੜੇ ਇੱਦਾਂ ਦੇ ਕੰਮ ਕਰਦੇ ਨੇ, ਉੱਦਾਂ ਦੀ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਇਹਨਾਂ ਤੋਂ ਸਖਤ ਤੋਂ ਸਖਤ ਕਾਰਵਾਈ ਹੋਣੀ, ਇਹਨਾਂ ਦਾ ਮਤਲਬ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਜਿਹੜੇ ਇੱਕ ਇੱਕ ਨਵ ਜੰਮਿਆ ਬੱਚਾ ਕੀ ਦੋਸ਼ੀ ਹੋਊਗਾ ਕਿਸੇ ਦਾ, ਉਹਨੇ ਕੀ ਵਿਗਾੜਿਆ ਹੋਣਾ ਵਾ ਜੋ ਇਹ ਹਾਲਾਤ ਨੇ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਨੇ ਬੋਡੀ ਮਿਲੀ ਹੈ, ਕੀ ਮਾਮਲਾ ਪੂਰਾ?
ਮਾਮਲਾ ਦੇਖੋ, ਪਹਿਲਾਂ ਇੱਥੇ ਮਹੱਲੇ ਦੇ ਮੋਹਤਬਾਰ ਬੰਦਿਆਂ ਨੇ, ਡਾਕਟਰ ਸਾਹਿਬ ਹੈਗੇ ਆ, ਇਹਨਾਂ ਨੇ ਫੋਨ ਕੀਤਾ ਸੀ ਵੀ ਡੈੱਡ ਬੋਡੀ ਬੱਚੇ ਦੀ ਉਹ ਪਿੱਛੋਂ ਆਈ ਹੈਗੀ ਆ ਗੰਦੇ ਦੇ ਨਾਲੇ ਤੇ। ਡੈੱਡ ਬੋਡੀ ਕੱਢੀ ਆ ਬਾਹਰ, ਇਹਨੂੰ ਆਪਾਂ ਮੋਚਰੀ 'ਚ ਭੇਜ ਰਹੇ ਆ। ਉਸ ਤੋਂ ਬਾਅਦ ਇਨਵੈਸਟੀਗੇਸ਼ਨ ਕਰਕੇ ਦੇਖਦੇ ਹਾਂ, ਜਿਹੜੀ ਵੀ ਕਾਰਵਾਈ ਬਣਦੀ ਆ ਆਪਾਂ ਕਰਾਂਗੇ ਇਹਦੇ ਵਿੱਚ।
ਸਰ, ਇਲਾਕਾ ਨਿਵਾਸੀਆਂ 'ਚ ਕਿਤੇ ਨਾ ਕਿਤੇ ਦਹਿਸ਼ਤ ਦਾ ਮਾਹੌਲ ਵੀ ਆ ਤੇ ਗੁੱਸਾ ਵੀ ਹੈ, ਸਖਤ ਕਾਰਵਾਈ ਦੀ ਜਿਹੜੀ ਮੰਗ ਕੀਤੀ ਜਾ ਰਹੀ ਹੈ ਜੀ।
ਦੇਖੋ, ਬਿਲਕੁਲ ਇਹਦੇ ਵਿੱਚ ਅਸੀਂ ਮਹੱਲਾ ਨਿਵਾਸੀਆਂ ਦੇ ਵੀ, ਆਮ ਪਬਲਿਕ ਦਾ ਵੀ ਸਹਿਯੋਗ ਲਵਾਂਗੇ, ਠੀਕ ਹੈ। ਜਿਹੜੀ ਵੀ ਬਣਦੀ ਕਾਰਵਾਈ ਆ, ਆਪਾਂ ਸਖਤ ਕਾਰਵਾਈ ਕਰਾਂਗੇ ਇਹਦੇ ਵਿੱਚ।
ਅਗਰ ਬੱਚੇ ਦੀ ਉਮਰ ਦੀ ਗੱਲ ਕਰੀਏ, ਕਿੰਨੇ ਕੁ ਲੱਗਦੀ ਹੈ ਉਹਦੀ?
ਬੱਚਾ ਨਵਜੰਮਾ ਬੱਚਾ, ਠੀਕ ਹੈ। ਮਤਲਬ ਇਹ ਆ ਵੀ ਉਹਦੀ ਬਾਡੀ ਕੰਪਲੀਟ ਹੈ, ਵੀ ਨਵਜੰਮਾ ਬੱਚਾ ਹੈਗਾ।